97 ਮਾਡਲ ਹੈ, ਹਿਮਾਚਲ ਦਾ ਨੰਬਰ ਹੈ।
ਹਾਂਜੀ।
5 ਸਾਲਾਂ ਦਾ ਟਰੈਕਟਰ ਘਰੇ ਹੀ ਖੜਾ ਸੀ, ਜਲੰਧਰ ਕੋਲੋਂ ਲਿਆ ਸੀ ਆਪਾਂ। RJ 13 number ਹੈ ਗੰਗਾਨਗਰ ਦਾ।
ਠੀਕ ਹੈ ਜੀ।
ਇੰਜਣ ਗੇਅਰ ਦਾ ਬਿਲਕੁਲ ਓਕੇ। ਆ ਗਿਆ ਜੀ, 2300 ਘੰਟੇ ਟਰੈਕਟਰ ਚੱਲਿਆ ਸਾਰਾ।
ਕੁੱਲੀ?
ਕੁੱਲ।
ਠੀਕ ਹੈ।
2013 ਮਾਡਲ ਹੈ।
ਠੀਕ ਹੈ ਜੀ।
ਤੇਲ ਬ੍ਰੇਕ ਹੈ। 2002 ਮਾਡਲ ਹੈ, ਰਾਜਸਥਾਨ ਨੰਬਰ ਹੈ।
ਠੀਕ ਹੈ ਜੀ।
ਪੂਰਾ ਸੋਹਣਾ ਟਰੈਕਟਰ ਹੈ, ਇੰਜਣ ਗੇਅਰ ਦਾ ਹੋਰ 40 45 ਪੈਸੇ ਟੇਰ ਹੈ। ਤੇਲ ਬ੍ਰੇਕ ਟਰੈਕਟਰ ਹੈ, 2300 ਘੰਟੇ ਚੱਲਿਆ ਟਰੈਕਟਰ। RJ 13 number ਹੈ, ਸਾਰਾ ਜੈਨੂਅਨ ਟਰੈਕਟਰ ਹੈ, 55 ਹਾਰਸ ਪਾਵਰ। ਆ ਹੈਗਾ ਜੀ ਸੋਨਾਲੀਕਾ 35 DI।
ਹਾਂਜੀ।
39 horse power.
ਠੀਕ ਹੈ ਜੀ।
Sikander model, power steering.
ਠੀਕ ਹੈ ਜੀ।
ਟੌਪ ਮਾਡਲ, 2012 ਮਾਡਲ ਹੈ, ਨਵੇਂ ਟਾਇਰ ਹੈ।
ਠੀਕ ਹੈ ਜੀ।
ਡਬਲ ਕਿਲਚ ਹੈ, 60 ਪੈਸੇ ਟਾਇਰ ਹੈ।
ਠੀਕ ਹੈ ਜੀ।
ਇੰਜਣ ਗੇਅਰ ਦਾ ਓਕੇ ਟਰੈਕਟਰ ਹੈ, ਰਾਜਸਥਾਨ ਦਾ ਨੰਬਰ ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਅਬੋਹਰ ਦੇ ਵਿੱਚ ਫੇਰ ਆ ਗਏ ਆਪਾਂ ਤੇ ਨਾਲ ਬਾਈ ਕੌਣ ਹੈ? ਅਮਿਤ।
ਅਮਿਤ।
ਸਤਿ ਸ੍ਰੀ ਅਕਾਲ ਬਾਈ ਅਮਿਤ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬਾਈ ਅਮਿਤ?
ਹੋਰ ਸਿਕੰਦਰ ਭਾਈ ਸਾਹਿਬ, ਠੀਕ ਹੋ?
ਵਧੀਆ ਜੀ, ਵਧੀਆ।
ਭਾਈ ਸਾਹਿਬ ਸਾਡੇ ਕੋਲੇ ਆਏ ਸੀ 15 ਦਿਨ ਪਹਿਲਾਂ।
ਠੀਕ ਹੈ ਜੀ।
15 ਦਿਨਾਂ 'ਚ ਮੇਰੇ 10 ਟਰੈਕਟਰ ਵਿਕ ਗਏ ਇਹਨਾਂ ਦੀ ਵੀਡੀਓ ਵੇਖ ਕੇ।
10।
ਜਿੰਨੇ ਵੀ ਗਾਹਕ ਆਏ, ਵੀਡੀਓ ਵੇਖ ਕੇ ਆਏ।
ਠੀਕ ਹੈ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਦੱਸਿਆ ਸੱਚ ਹੈ ਨਾ।
ਹਾਂਜੀ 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 ਹਾਂਜੀ।
ਤੇ ਅੱਜ ਕਿੰਨੇ ਕੁ ਟਰੈਕਟਰ ਨੇ ਅਮਿਤ?
ਟਰੈਕਟਰ 26 27 ਖੜੇ ਆਪਣੇ ਕੋਲੇ।
26 27।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਕਾਪੀ ਕਾਗਜ਼ ਬਿਲਕੁਲ ਓਕੇ ਤੇ ਦੀਵਾਲੀ ਵਾਲੇ ਆਫਰ ਹੈਗੇ ਹੈ।
ਦੀਵਾਲੀ ਵਾਲੇ ਆਫਰ ਹੈਗੇ ਆ।
ਹਾਂਜੀ ਹਾਂਜੀ
ਠੀਕ ਹੈ। ਜਿਹੜਾ ਕੋਈ ਪੰਜਾਬ ਚੋਂ ਖਰੀਦੂਗਾ ਟਰੈਕਟਰ, ਉਹਦੇ ਨਾਲ ਹੋ ਜਾਣਗੇ?
ਹਾਂਜੀ, ਹਾਂ ਹਾਂ, ਨਾਮ ਕਰਾ ਕੇ ਦੇਵਾਂਗੇ।
ਨਾਮ ਕਰਾ ਕੇ ਦਿਓਗੇ?
ਹਾਂਜੀ, ਕਰਾ ਕੇ ਦੇਵਾਂਗੇ।
ਠੀਕ ਹੈ। ਕਾਪੀ ਕਾਗਜ਼ਾਂ ਦੇ ਯਾਨੀ ਕਿ ਕਲੀਅਰ ਮਿਲਣਗੇ?
ਸਾਰਾ ਕੁਝ ਕਲੀਅਰ।
ਠੀਕ ਹੈ। ਤੇ ਲੋਨ ਸੁਵਿਧਾ ਹੈ?
ਹਾਂ, ਲੋਨ ਸੁਵਿਧਾ 12 ਮਾਡਲ ਤੋਂ ਉੱਤੇ ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ।
ਲੋਨ ਹੋ ਜਾਊਗਾ।
ਹਾਂਜੀ।
ਠੀਕ ਹੈ। ਤੇ ਲੋਕੇਸ਼ਨ ਕੀ ਹੈ ਤੁਹਾਡੀ ਇਹ?
ਲੋਕੇਸ਼ਨ ਹੈ ਜੀ ਅਬੋਹਰ, ਪ੍ਰਗਤੀ ਟਰੈਕਟਰ, ਸੀਤੋ ਬਾਈਪਾਸ।
ਸੀਤੋ ਬਾਈਪਾਸ,
ਹਾਂਜੀ, ਨੇੜੇ ਜੌਨਡੀਅਰ ਏਜੰਸੀ।
ਨੇੜੇ ਜੌਂਡੀਅਰ ਏਜੰਸੀ।
ਹਾਂਜੀ, ਜੌਨਡੀਅਰ ਏਜੰਸੀ ਦੇ ਨੇੜੇ ਪ੍ਰਗਤੀ ਟਰੈਕਟਰਸ ਅਬੋਹਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਹੁਣ ਆਪਾਂ ਟਾਈਮ ਨਹੀਂ ਵੇਸਟ ਕਰਦੇ, 35 ਬਾਈ ਤੋਂ ਸਟਾਰਟ ਕਰਦੇ ਹਾਂ ਆਪਾਂ।
ਹਾਂਜੀ।
ਪੁਰਾਣੇ ਮਾਡਲ 'ਚ ਹੈ, ਪੁਰਾਣੀ ਸੋਹ ਵਾਲਾ। ਇਹਦੇ ਬਾਰੇ ਬਾਈ ਦੱਸੀ ਕਿੰਨੇ ਮਾਡਲ ਆ ਗਏ ਜੀ?
97 ਮਾਡਲ ਹੈ, ਹਿਮਾਚਲ ਦਾ ਨੰਬਰ ਹੈ।
ਹਾਂਜੀ।
5 ਸਾਲਾਂ ਦਾ ਟਰੈਕਟਰ ਘਰੇ ਹੀ ਖੜਾ ਸੀ, ਜਲੰਧਰ ਕੋਲੋਂ ਲਿਆ ਸੀ ਆਪਾਂ।
ਠੀਕ ਹੈ ਜੀ।
ਇੰਜਣ ਗੇਅਰ ਦਾ ਹੋਰ ਜਮਾ ਨਵੇਂ ਵਰਗਾ ਟਰੈਕਟਰ ਹੈ, ਹਾਈ ਸਪੀਡ।
ਹਾਈ ਸਪੀਡ ਹੈ।
ਹਾਂਜੀ।
ਠੀਕ ਹੈ ਜੀ।
HMT 35 22।
ਠੀਕ ਹੈ ਜੀ। ਤੇ ਪੀਟੀਓ ਪੂਟੀਓ ਦਾ ਕਿਵੇਂ ਹੈ?
ਟਰੈਕਟਰ ਬਹੁਤ ਚੰਗਾ ਟਰੈਕਟਰ ਹੈ।
ਗੇਰਾਂ 'ਚ ਹੈ?
ਪੀਟੀਓ ਗੇਅਰਾਂ 'ਚ ਚੱਲਦਾ ਹੈ।
ਪੀਟੀਓ ਗੇਰਾਂ 'ਚ ਚੱਲਦਾ ਮਿੱਤਰੋ।
ਹਾਂਜੀ ਹਾਂਜੀ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਮਾਡਲ ਤੇ ਰੇਟ ਕਿੰਨਾ ਰੂ ਇਹੋ ਜਿਹਾ ਦੇ ਦੀ?
97 ਮਾਡਲ ਹੈ, ਇੱਕੋ ਹੀ ਰੇਟ ਹੈ ਜੀ ਦੇਣ ਵਾਲਾ ਦੀਵਾਲੀ ਆਫਰ 1,20,000 ਦਾ।
ਹਾਂਜੀ। 1,20,000 ਦਾ।
ਹਾਂਜੀ
1,20,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ।
ਮੂਹਰੇ ਆ ਗਿਆ 730 ਸੋਨਾਲੀਕਾ, 2 ਸਿਲੰਡਰ।
2 ਸਿਲੰਡਰ,
ਦੱਸੀ ਬਾਈ ਸਾਰਾ।
70 ਪੈਸੇ ਟਾਇਰ ਹੈ, ਸਾਰਾ ਜੈਨੂਅਨ ਟਰੈਕਟਰ ਹੈ।
ਹਾਂਜੀ। ਠੀਕ ਹੈ ਜੀ।
ਮਾਡਲ 2011, RJ 13 number ਹੈ ਗੰਗਾਨਗਰ ਦਾ।
ਹਾਂਜੀ। ਠੀਕ ਹੈ ਜੀ।
ਇੰਜਣ ਗੇਅਰ ਦਾ ਬਿਲਕੁਲ ਓਕੇ।
ਠੀਕ ਹੈ ਜੀ।
ਟਰੈਕਟਰ ਦੇ ਦਿਆਂਗੇ 1,65,000 ਦਾ।
1.65 ਦਾ।
ਹਾਂਜੀ
1,65,000 ਦਾ ਮੈਂ 30 ਬਣੂਗਾ।
ਹਾਂ, ਸੋਨਾਲੀਕਾ 700।
ਛੋਟਾ ਸੋਨਾਲੀਕਾ ਇਹ, ਬਹੁਤ ਹੀ ਚੰਗਾ, ਘੱਟ ਖਰਚੇ ਵਾਲਾ ਇਹ, ਬਹੁਤ ਘੱਟ ਖਰਚਾ।
ਹਾਂਜੀ ਹਾਂਜੀ, 2 ਸਿਲੰਡਰ, ਬਹੁਤ ਘੱਟ ਖਰਚਾ ਹੈ।
ਮੂਹਰੇ ਆ ਗਿਆ 475 DI Mahindra.
ਹਾਂਜੀ।
ਇਹਦੇ ਬਾਰੇ ਦੱਸਿਓ ਜੀ।
ਆ ਗਿਆ ਜੀ, 2300 ਘੰਟੇ ਟਰੈਕਟਰ ਚੱਲਿਆ ਸਾਰਾ।
ਕੁੱਲੀ?
ਕੁੱਲ।
ਠੀਕ ਹੈ।
2013 ਮਾਡਲ ਹੈ।
ਠੀਕ ਹੈ ਜੀ।
ਤੇਲ ਬ੍ਰੇਕ ਹੈ।
ਠੀਕ ਹੈ ਜੀ।
80 ਪੈਸੇ ਟਾਇਰ ਹੈ।
ਠੀਕ ਹੈ ਜੀ।
ਜਮਾ ਜੈਨੂਅਨ ਟਰੈਕਟਰ ਹੈ, ਨਵੇਂ ਵਰਗਾ, ਜਿਹਨੂੰ ਨਵੇਂ ਵਰਗਾ ਲੈਣਾ ਹੈ।
ਠੀਕ ਹੈ ਜੀ।
ਤੇਲ ਬ੍ਰੇਕ ਟਰੈਕਟਰ ਹੈ, 2300 ਘੰਟੇ ਚੱਲਿਆ ਟਰੈਕਟਰ।
2300 ਘੰਟੇ ਚੱਲਿਆ, ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂਜੀ, ਸਾਰਾ ਐਨ ਜਮਾ ਜੈਨੂਅਨ ਟਰੈਕਟਰ ਹੈ, ਨਵੇਂ ਵਰਗਾ।
ਸਾਰਾ ਰੀਜਨਲ ਹੈ?
ਹਾਂ, ਸਾਰਾ ਓਰੀਜਨਲ ਹੈ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਕਿਤੇ ਵੀ?
ਹਾਂਜੀ।
ਠੀਕ ਹੈ। ਮਾਡਲ ਤੇ ਰੇਟ ਕਿੰਨਾ ਰਹੂ?
2013 ਮਾਡਲ ਹੈ। ਟਰੈਕਟਰ ਦੇ ਦਿਆਂਗੇ 2,90,000 ਦਾ।
2,90,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਹਾਂਜੀ, ਦੇਣ ਵਾਲਾ ਰੇਟ।
ਚੰਗਾ ਟਰੈਕਟਰ ਹੈ, ਦੇਣ ਲੈਣ ਵਾਲਾ ਮੁੱਲ ਹੈ। ਮੂਹਰੇ ਆ ਗਿਆ 735 FE, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਮਾਡਲ 2002 ਮਾਡਲ ਹੈ।
ਹਾਂਜੀ,
2002 ਮਾਡਲ ਹੈ, ਰਾਜਸਥਾਨ ਨੰਬਰ ਹੈ।
ਠੀਕ ਹੈ ਜੀ।
ਪੂਰਾ ਸੋਹਣਾ ਟਰੈਕਟਰ ਹੈ, ਇੰਜਨ ਗੇਅਰ ਦਾ ਹੋਰ 40-45 ਪੈਸੇ ਟਾਇਰ ਹੈ।
ਠੀਕ ਹੈ ਜੀ।
ਠੀਕ ਹੈ ਜੀ, ਟਰੈਕਟਰ ਦੇ ਦਿਆਂਗੇ 1,55,000 ਦਾ।
1,55,000 ਦਾ ਮਿੱਤਰੋ ਇਹ ਸਵਰਾਜ ਬਣੂਗਾ।
ਹਾਂਜੀ ਹਾਂਜੀ,
ਬਾਹਰ ਪੰਪ ਵਾਲਾ ਆ ਗਿਆ। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ ਤੇ ਸਾਰਾ ਟਰੈਕਟਰ ਰੰਗ ਪੇਂਟ ਦਾ ਰੀਜਨਲ ਹੈ, ਸਾਰਾ ਜੈਨੂਅਨ ਟਰੈਕਟਰ ਹੈ ਬਾਈ।
ਸਾਰਾ ਓਰੀਜਨਲ, ਸਾਰਾ ਜੈਨੂਅਨ ਟਰੈਕਟਰ ਹੈ।
ਚਿੱਟੇ ਪੱਲਿਆਂ ਵਾਲਾ ਆ ਗਿਆ ਇਹ।
ਹਾਂਜੀ ਹਾਂਜੀ
ਇਹ ਪਹਿਲੀਆਂ ਚ ਚਿੱਟੇ ਪੱਲਿਆਂ ਵਾਲੇ ਆਏ ਸੀਗੇ। ਤੇ ਮੂਹਰੇ ਆ ਗਿਆ 3730 ਨਿਊ ਹਾਲੈਂਡ, ਇਹਦੇ ਬਾਰੇ ਦੱਸੀ ਬਾਈ ਵਿਕਲ।
ਹਾਂਜੀ, ਮਾਡਲ 2004, RJ 13 number ਹੈ, ਸਾਰਾ ਜੈਨੂਅਨ ਟਰੈਕਟਰ ਹੈ, 55 ਹਾਰਸ ਪਾਵਰ।
ਹਾਂਜੀ, ਠੀਕ ਹੈ ਜੀ।
ਟਰੈਕਟਰ ਦੇ ਦਿਆਂਗੇ 2,15,000 ਦਾ।
2,15,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਇਹਨੇ ਤਾਂ ਧੋਤਾ ਧਾਤਾ ਨਹੀਂ, ਆਈ ਲਿਬੜਿਆ ਖੜਾ ਹੈ। ਟਰੈਕਟਰ ਚੰਗਾ ਸਾਰਾ। ਤੇ ਮੂਹਰੇ ਆ ਗਿਆ 735 ਸੋਨਾਲੀਕਾ HDM 39 HP, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਆ ਗਿਆ ਜੀ ਸੋਨਾਲੀਕਾ 35 DI, 39 horse power, Sikandar model, power steering, ਟੌਪ ਮਾਡਲ, ਨਵੇਂ ਟਾਇਰ ਹੈ, MRF ਸ਼ਕਤੀ ਲਾਈਫ ਦੇ, ਜਮਾ ਨਵੇਂ ਵਰਗਾ ਟਰੈਕਟਰ ਹੈ, ਰਾਜਸਥਾਨ ਨੰਬਰ ਹੈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲੋਨ ਕਰਾਣਾ 3.25 ਲੱਖ ਰੁਪਏ ਲੋਨ ਹੋ ਜਾਊਗਾ।
3.25 ਲੱਖ ਦਾ ਲੋਨ ਹੋ ਜੂ ਮਿੱਤਰੋ, ਡਬਲ ਡਿਸਟ੍ਰੀਬਿਊਟਰ ਚ ਹੈ।
ਹਾਂਜੀ,
ਤੇ
ਟਰੈਕਟਰ ਦੇ ਦਿਆਂਗੇ 3,85,000 ਦਾ।
3,85,000 ਦਾ ਮਾੜਾ ਮੋਟਾ ਹੋਰ ਹੋ ਜੂ ਮਾਨਤਾਨ।
ਹਾਂਜੀ, ਬਸ ਮਾਨ ਤਾਨ ਕਰਕੇ ਹੀ ਹੈ, ਜਮਾ ਦੀਵਾਲੀ ਕਰਕੇ ਹੀ ਆਫਰ ਹੈ।
ਦੀਵਾਲੀ ਕਰਕੇ ਆਫਰ ਹੈ, ਦੀਵਾਲੀ ਕਰਕੇ ਆਫਰ ਹੈ ਮਿੱਤਰੋ।
ਹਾਂਜੀ ਹਾਂਜੀ ਹਾਂਜੀ,
ਇਹ ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ ਐਸਰ 485, ਚੰਗਾ ਟਰੈਕਟਰ ਹੈ, ਦੱਸੀ ਬਾਈ ਵਿਕਲ।
2012 ਮਾਡਲ ਹੈ, ਨਵੇਂ ਟਾਇਰ ਹੈ, ਡਬਲ ਕਿਲਚ ਹੈ।
ਠੀਕ ਹੈ ਜੀ। ਠੀਕ ਹੈ ਜੀ।
ਲੋਨ ਕਰਾਣਾ 2 ਲੱਖ ਰੁਪਏ ਲੋਨ ਹੋ ਜਾਊਗਾ।
2 ਲੱਖ ਦਾ ਲੋਨ ਵੀ ਹੋ ਜੂ। ਠੀਕ।
ਹਾਂਜੀ, ਟਰੈਕਟਰ ਦੇ ਦਿਆਂਗੇ 280 ਦਾ।
2,80,000 ਦਾ ਮਿੱਤਰੋ ਇਹ ਆਈਸਰ ਬਣੂਗਾ।
14 ਵਾਲੇ ਨਵੇਂ ਟਾਇਰ ਹੈ,
14 ਵਾਲੇ ਨਵੇਂ ਟਾਇਰ ਨੇ ਤੇ ਇੰਜਨ ਗੇਅਰ ਦਾ ਜਮਾ ਓਕੇ ਹੈ, ਓਕੇ ਹੈ।
ਬਿਲਕੁਲ ਓਕੇ। ਹਾਂਜੀ, ਸਾਰਾ ਓਰੀਜਨਲ।
ਰੰਗ ਪੇਂਟ ਦਾ ਵੀ ਰੀਜਨਲ, ਰੰਗ ਪੇਂਟ ਦਾ ਵੀ ਬਾਈ ਸਾਰਾ ਰੀਜਨਲ ਹੈ। ਮੂਹਰੇ ਆ ਗਿਆ 475 DI ਭੂਮੀ ਪੁੱਤਰ, ਇਹਦੇ ਬਾਰੇ ਦੱਸੀ ਬਾਈ।
ਮਾਡਲ 2012 ਮਾਡਲ ਹੈ, 60 ਪੈਸੇ ਟਾਇਰ ਹੈ, ਇੰਜਨ ਗੇਅਰ ਦਾ ਓਕੇ ਟਰੈਕਟਰ ਹੈ, ਰਾਜਸਥਾਨ ਦਾ ਨੰਬਰ ਹੈ।
ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਹੈ, ਰਾਜਸਥਾਨ ਦਾ ਨੰਬਰ ਹੈ।
ਹਾਂਜੀ ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਵੀ ਓਕੇ ਆ।
ਸਿਰਫ ਮਡਗਾੜਾਂ ਦੇ ਉੱਤੇ ਉੱਤੇ ਰੰਗ ਹੋਇਆ ਹੈ ਬੈਠ।
ਮਗਰਿਆਟਾਂ ਦੀਆਂ ਸੱਤਾਂ ਰੰਗ ਹੋਈਆਂ ਨੇ ਮਿੱਤਰੋ, ਬਾਕੀ ਸਾਰਾ ਜੈਨੂਅਨ ਹੈ।
ਹਾਂ, ਬਾਕੀ ਸਾਰਾ ਜੈਨੂਅਨ ਟਰੈਕਟਰ ਹੈ।
ਮਾਡਲ ਤੇ ਰੇਟ
2012 ਮਾਡਲ ਦਾ ਟਰੈਕਟਰ ਦੇ ਦਿਆਂਗੇ 265 ਦਾ।
2,65,000 ਦਾ ਮਿੱਤਰੋ ਇਹ ਮਹਿੰਦਰਾ ਬਣੂਗਾ। ਮੂਹਰੇ ਆ ਗਿਆ 265 DI, ਇਹਦੇ ਬਾਰੇ ਦੱਸੀ ਬਾਈ।
ਮਾਡਲ 2013, ਸਾਰਾ ਜੈਨੂਅਨ ਟਰੈਕਟਰ ਹੈ, 90 ਪੈਸੇ ਟਾਇਰ ਹੈ, ਤੇਲ ਬ੍ਰੇਕ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ, ਤੇਲ ਬ੍ਰੇਕਾਂ ਤੇ ਰੰਗ ਪੇਂਟ ਦਾ?
ਹਾਂਜੀ। ਸਾਰਾ ਵਧੀਆ ਜੈਨੂਅਨ ਟਰੈਕਟਰ।
ਸਾਰਾ ਰੰਗ ਪੇਂਟ ਦਾ ਰੇਨ ਵਾਲਾ ਮਿੱਤਰੋ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ। ਮਾਡਲ ਤੇ ਰੇਟ ਕਿੰਨਾ ਰਹੂ ਵੀ?
2013 ਮਾਡਲ ਹੈ, ਟਰੈਕਟਰ ਦੇ ਦਿਆਂਗੇ 270 ਦਾ।
2,70,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਾਇਰ ਤਕਰੀਬਨ ਚੌਕੜਾ ਰੁਪਿਆ ਪਏ ਨੇ।
ਹਾਂਜੀ, ਨਵੇਂ ਹੀ।
ਆ ਮੂਮਣੀਆਂ ਆਈਆਂ ਵੀ ਹਜੇ ਉੱਪਰ ਪਈਆਂ ਨੇ। ਮੂਰੇ ਆ ਗਿਆ 30 37 ਮਿੱਤਰੋ ਹਾਲੈਂਡ, ਇਹਦੇ ਬਾਰੇ ਦੱਸਿਓ ਬਈ।
39 ਹਾਰਸ ਪਾਵਰ ਹੈ।
ਹਾਂਜੀ।
2012 ਮਾਡਲ ਹੈ, 60 ਪੈਸੇ ਟਾਇਰ ਹੈ।
60 ਪੈਸੇ ਟਾਇਰ ਨੇ, ਸਾਦੀ ਕਟਾਈ ਚ ਆ ਗਿਆ।
ਸਾਰਾ ਜੈਨੂਅਨ ਟਰੈਕਟਰ ਹੈ। ਹਾਂ, ਸਾਦੀ ਕਟਾਈ ਚ ਸਾਰਾ ਜੈਨੂਅਨ ਟਰੈਕਟਰ ਹੈ।
ਠੀਕ ਹੈ, ਸਾਰਾ ਜੈਨੀਅਨ ਹੈ।
ਹਾਂਜੀ।
ਠੀਕ ਹੈ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਇੰਜਨ ਗੇਅਰ ਦਾ ਬਿਲਕੁਲ ਓਕੇ ਟਰੈਕਟਰ ਹੈ।
ਇੰਜਨ ਗੇਅਰ ਦਾ ਬਿਲਕੁਲ ਓਕੇ ਹੈ। ਤੇ ਇੱਕ ਇਹ ਟਰੈਕਟਰ ਬਾਈ ਡਬਲ ਡਿਸਟ੍ਰੀਬਿਊਟਰ ਹੈ।
ਟਰੈਕਟਰ ਦੇ ਦਿਆਂਗੇ 2,40,000।
2,40,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਮੂਰੇ ਆ ਗਿਆ 50 ਦਾ ਫਾਰਮ, ਇਹਦੇ ਬਾਰੇ ਦੱਸਿਓ ਜੀ।
ਅੱਧੇ ਟਾਇਰ ਹੈ।
ਹਾਂਜੀ।
ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ।
ਮਾਡਲ 96 ਮਾਡਲ ਹੈ।
96 ਮਾਡਲ ਹੈ, ਹਰਿਆਣਾ ਨੰਬਰ ਹੈ।
ਹਰਿਆਣਾ ਨੰਬਰ ਹੈ। ਟਰੈਕਟਰ ਦੇ ਦਿਆਂਗੇ ਲੱਖ ਰੁਪਈਆ ਦਾ।
ਲੱਖ ਦਾ ਹੀ?
ਹਾਂਜੀ।
ਇਹ ਚ ਮਾੜਾ ਮੋਟਾ ਹੋਰ ਹੋ ਜੂ?
ਬਸ ਕੋਈ ਮਾਨ ਤਾਨ ਕਰਕੇ 2000 ਘਟਾ ਦਿਆਂਗੇ, ਹੋਰ ਦੱਸੋ।
2000 ਹੋਰ ਕਹਿੰਦੇ ਆ ਯਾਰ, ਤਿੰਨ ਪਾ ਕੇ 5000 ਹੀ ਘੱਟ ਦੇ ਦੇਣਗੇ।
ਹਾਂ, ਪੰਜ ਘਟਾ ਦਿਆਂਗੇ, ਕੋਈ ਗੱਲ 95 ਦਾ ਦੇ ਦਿਆਂਗੇ।
ਠੀਕ ਹੈ, ਕੱਲੇ 95,000 ਦਾ ਮਿੱਤਰੋ ਇਹ ਟਰੈਕਟਰ ਲੈ ਜਿਓ। ਤੇ ਮੂਰੇ ਆ ਗਿਆ ਸੋਨਾਲੀਕਾ 60 mm ਮਿੰਨੀ 60 ਆ ਨਾ, ਇਹਦੇ ਬਾਰੇ ਦੱਸੀ ਬਈ।
ਸੋਨਾਲੀਕਾ 60 mm। ਹਾਂਜੀ, ਮਿਨੀ 60। ਮਾਡਲ ਹੈ 2010।
ਹਾਂਜੀ।
14 ਵਾਲੇ ਟਾਇਰ ਹੈ।
ਠੀਕ ਹੈ ਜੀ।
70 ਪੈਸੇ ਟਾਇਰ ਹੈ।
ਠੀਕ ਹੈ ਜੀ।
ਇੰਜਨ ਗੇਅਰ ਦਾ ਓਕੇ, ਸਾਰਾ ਜੈਨੂਅਨ ਟਰੈਕਟਰ ਹੈ।
ਸਾਰਾ ਜੈਨੂਅਨ ਟਰੈਕਟਰ ਆ ਮਿੱਤਰੋ, ਇੰਜਨ ਗੇਅਰ ਦਾ ਓਕੇ ਹੈ, ਰੰਗ ਪੇਂਟ ਦਾ ਵੀ ਰੇਨ ਵਾਲਾ ਹੈ।
ਇੱਕ ਸਾਰਾ ਓਰੀਜਨਲ ਟਰੈਕਟਰ ਹੈ।
ਤੇ ਹਾਂਜੀ, 50 ਹਾਰਸ ਪਾਵਰ ਹੈ।
50 ਹਾਰਸ ਪਾਵਰ ਹੈ। 50 ਹਾਰਸ ਪਾਵਰ ਹੈ।
ਤੇ ਮਾਡਲ ਕਿੰਨੇ ਹੈ?
2010 ਮਾਡਲ।
ਰੇਟ ਕਿੰਨਾ ਜੀ?
2.25 ਦਾ ਦੇ ਦਿਆਂ।
2.25 ਲੱਖ ਦਾ ਮਿੱਤਰੋ ਇਹ ਟਰੈਕਟਰ ਨੈਟ ਫਟ ਬਣੂਗਾ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ ਵੀ ਮਿੱਤਰੋ। ਮੂਰੇ 35 ਦਾ ਆ ਗਿਆ ਸਵਰਾਜ ਲੀਲੇ ਪੱਲਿਆਂ ਵਾਲਾ, ਦੱਸੀ ਬਾਈ ਇਹਦੇ ਬਾਰੇ।
99 ਮਾਡਲ ਹੈ।
ਹਾਂਜੀ।
ਸਾਰਾ ਜੈਨੂਅਨ ਟਰੈਕਟਰ ਹੈ, ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ। ਰੰਗ ਪੇਂਟ ਦਾ ਤਾਂ ਤਕਰੀਬਨ ਰੀਜਨਲ ਹੀ ਹੈ।
ਸਾਰਾ, ਹਾਂ, ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਵਧੀਆ ਹੈ ਤੇ ਬਾਹਰ ਪੰਪ ਵਾਲਾ ਹੈ, ਅੱਧੇ ਟਾਇਰ ਹੈ।
ਹਾਂਜੀ। ਬਾਹਰ ਪੰਪ ਵਾਲਾ ਹੈ, ਅੱਧੇ ਟਾਇਰ ਨੇ।
ਹਾਂਜੀ।
ਕੱਪੜੇ ਵਾਲੀ ਆਹ ਛਤਰੀ ਜੀ ਲਾ ਕੇ ਦੇ ਦੋਗੇ?
ਹਾਂਜੀ ਹਾਂਜੀ, ਲਾ ਦਿਆਂਗੇ, ਨਵੀਂ ਲਾ ਦਿਆਂਗੇ।
ਨਵੀਂ ਛਤਰੀ ਲੱਗ ਜੂ ਮਿੱਤਰੋ।
ਫੱਟੀ ਟੋਪਲਿੰਗ ਛਤਰੀ ਤੇ ਅੱਗੇ ਬੰਪਰ ਹੀ ਲਾ ਕੇ ਦੇਵਾਂਗੇ।
ਹਾਂਜੀ, ਬੰਪਰ ਵੀ ਅੱਗੇ ਲਾ ਕੇ ਦੇਣਗੇ ਬਾਈ।
ਹਾਂਜੀ।
ਮਾਡਲ ਤੇ ਰੇਟ
99 ਮਾਡਲ ਹੈ, 1,35,000 ਦਾ।
1,35,000 ਦਾ ਮਿੱਤਰੋ ਇਹ ਬਣੂਗਾ। ਇਹ ਅਗਲਾ ਟਰੈਕਟਰ ਕਿਹੜਾ ਆ ਗਿਆ ਵੇਖ ਲਓ, ਦੱਸੀ ਫਿਰ ਇਹਦੇ ਬਾਰੇ।
ਮਹਿੰਦਰਾ 265। 97 ਮਾਡਲ ਹੈ।
ਹਾਂਜੀ।
ਇੰਜਨ ਗੇਅਰ ਦਾ ਓਕੇ, ਅਗਲੇ ਟਾਇਰ ਨਵੇਂ, ਪਿਛਲੇ ਖਤਮ ਹੈ।
ਠੀਕ ਹੈ ਜੀ।
ਟਰੈਕਟਰ ਦੇ ਦਿਆਂਗੇ 1,15,000 ਦਾ।
1,15,000 ਦਾ ਮਿੱਤਰੋ ਇਹ ਟਰੈਕਟਰ ਬਣੂ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਆ ਗਿਆ 35 ਦਾ ਸੋਨਾਲੀਕਾ ਮਿੱਤਰੋ, ਇਹਦੇ ਬਾਰੇ ਦੱਸੀ ਬਾਈ।
ਮਾਡਲ 2006।
ਹਾਂਜੀ।
ਸਾਈਡ ਗੇਅਰ ਹੈ।
ਹਾਂਜੀ।
ਇੰਜਨ ਗੇਅਰ ਦਾ ਓਕੇ ਟਰੈਕਟਰ ਹੈ।
ਠੀਕ ਹੈ ਜੀ।
45 ਪੈਸੇ ਟਾਇਰ ਹੈ।
ਠੀਕ ਹੈ ਜੀ।
ਆਰਸੀ ਅਜੇ ਤੱਕ ਰੀਨਿਊ ਪਈ ਹੈ ਇਹਦੀ।
ਠੀਕ ਹੈ ਜੀ।
ਟਰੈਕਟਰ ਦੇ ਦਿਆਂਗੇ 1,55,000 ਦਾ।
1,55,000 ਦਾ ਮਿੱਤਰੋ ਬਣੂਗਾ।
ਹਾਂਜੀ।
ਟਰੈਕਟਰ ਚੰਗਾ 35 ਵਾਲਾ ਸੋਨਾਲੀਕਾ,
ਹਾਂ, ਵਧੀਆ ਟਰੈਕਟਰ ਹੈ, ਇੰਜਨ ਗੇਅਰ ਦਾ ਚੰਗਾ, ਛੋਟੇ ਜ਼ਿਮੀਦਾਰ ਵਾਸਤੇ।
ਇੰਜਨ ਗੇਅਰ ਦਾ ਓਕੇ ਜਮਾ, ਇੰਜਨ ਗੇਅਰ ਦਾ ਓਕੇ ਹੈ।
ਹਾਂ, ਬਿਲਕੁਲ ਓਕੇ।
ਲਓ ਵੀ ਮਿੱਤਰੋ, ਤੁਹਾਡੇ ਵਾਸਤੇ ਤੋਹਫੇ ਲੈ ਕੇ ਆਇਆ ਹੁਣ 35 ਬਾਈ, ਦੱਸੀ ਬਾਈ।
ਮਾਡਲ 2012।
ਹਾਂਜੀ।
40-45 ਪੈਸੇ ਟਾਇਰ ਹੈ।
ਠੀਕ ਹੈ ਜੀ।
ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਇੰਜਨ ਗੇਅਰ ਦਾ ਓਕੇ ਹੈ, ਸੈਂਟਰ ਗੇਅਰ ਆ ਗਿਆ, ਡਬਲ ਕਲੱਚ ਆ ਗਿਆ, ਗੇਅਰਾਂ 'ਚ।
ਹਾਂਜੀ, ਸੈਂਟਰ ਗੇਅਰ ਹੈ। ਡਬਲ ਕਲਚ। ਪੀਟੀਓ ਚੱਲਦਾ ਹੈ ਗੇਅਰਾਂ ਤੇ। ਹਾਂਜੀ।
PTO ਗੇਅਰਾਂ 'ਚ ਹੈ ਤੇ ਮਿੱਤਰੋ ਟਰੈਕਟਰ 'ਚ ਖੂਬੀਆਂ ਜ਼ਿਆਦੇ ਨੇ ਤੇ ਮੈਨੂੰ ਲੱਗਦਾ ਰੇਟ ਬਹੁਤ ਘੱਟ ਹੋਣਾ।
ਟਰੈਕਟਰ ਦੇ ਦਿਆਂਗੇ 1,60,000 ਦਾ।
1,60,000 ਦਾ ਮਿੱਤਰੋ ਇਹ ਟਰੈਕਟਰ ਬਣੂ, 12 ਮਾਡਲ।
12 ਮਾਡਲ, RC 2032 ਤੱਕ ਰੀਨਿਊ ਹੈ, 32 ਤੱਕ RC renew ਪਈ ਹੈ ਜੀ।
ਠੀਕ ਹੈ ਜੀ। 32 ਤੱਕ RC ਪਈ ਹੈ, ਸਾਰੀਆਂ ਖੂਬੀਆਂ ਨੇ।
ਹਾਂਜੀ ਹਾਂਜੀ।
ਟਰੈਕਟਰ ਕੁੱਲ ਮਿਲਾ ਕੇ ਚੰਗਾ ਹੈ ਮਿੱਤਰੋ। ਜੇ ਭਾਲਦੇ ਫਿਰਦੇ ਹੋ ਬਾਈ ਕੋਲੇ ਆ ਜਿਓ, ਇੱਥੇ ਇਹ ਟਰੈਕਟਰ ਮਿਲ ਜੂਗਾ। ਮੂਹਰੇ ਆ ਗਿਆ 40 ਬਾਈ, ਇਹਦੇ ਬਾਰੇ ਦੱਸੀ ਬਾਈ।
ਮਾਡਲ 2008, 45 ਪੈਸੇ ਟਾਇਰ ਹੈ, ਸਾਰਾ ਜੈਨੂਅਨ ਟਰੈਕਟਰ ਹੈ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਹਾਂਜੀ, ਠੀਕ ਹੈ। ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਹਾਂਜੀ, ਬਹੁਤ ਘੱਟ ਖਰਚਾ ਹੈ, ਆਈਸਰ ਜਿੰਨਾ ਖਰਚਾ ਇਹਦਾ।
ਖਰਚਾ ਕਿੰਨਾ ਕੁ ਹੈ? ਬਹੁਤ ਆਸੇ ਜਿੰਨਾ ਖਰਚਾ ਮਿੱਤਰੋ।
ਹਾਂਜੀ, 40 ਹਾਰਸ ਪਾਵਰ ਹੈ, ਬਹੁਤ ਚੰਗਾ ਟਰੈਕਟਰ ਹੈ।
40 ਹਾਰਸ ਪਾਵਰ ਹੈ। ਰੂਟਾਵੀਟਰ ਵੀ ਖਿੱਚੂ ਹੱਸ ਕੇ ਆਰਾਮ ਨਾਲ।
ਹਾਂ ਹਾਂ, ਆਰਾਮ ਨਾਲ।
ਤੇ ਟਰੈਕਟਰ ਸੈਂਟਰ ਗੇਅਰ ਚ ਆ ਗਿਆ। ਟਰੈਕਟਰ ਸਾਰਾ ਚੰਗਾ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਹੈ?
45 ਪੈਸੇ ਟਾਇਰ ਹੈ,
45 ਪੈਸੇ ਟਾਇਰ ਵੀ ਨੇ। ਤੇ ਬੈਟਰੀ ਬੈਟਰੀ ਨਵੀਂ ਹੈ,
ਬੈਟਰੀ ਨਵੀਂ ਬੈਟਰੀ ਹੈ। ਹਾਂ, ਪੱਟੀ, ਟੋਪਲਿੰਗ, ਛਤਰੀ ਸਾਰਾ ਸਮਾਨ ਦੇਵਾਂਗੇ।
ਸਾਰਾ ਸਮਾਨ ਨਾਲ ਹੈ। ਦੇਣਾ ਕਿੰਨੇ ਦਾ?
1,65,000 ਦਾ।
1,65,000 ਦਾ ਮਿੱਤਰੋ ਟਰੈਕਟਰ ਬਣੂ। ਆਹ ਟਰੈਕਟਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਪਿਆ। ਮੈਨੂੰ ਲੱਗਦਾ ਚੱਲਦਾ ਵੀ ਗੇਅਰਾਂ 'ਚ ਹੈ। ਗੇਅਰਾਂ 'ਚ ਹੈ ਇਹ, ਗੇਅਰਾਂ 'ਚ PTO ਆ ਇਹਦੀ।
ਹਾਂਜੀ ਹਾਂਜੀ, ਗੇਅਰ ਤੇ ਸਾਰਾ ਜੈਨੂਅਨ ਟਰੈਕਟਰ ਹੈ।
ਸਾਰਾ ਟਰੈਕਟਰ ਜੈਨੀਅਨ ਹੈ ਤੇ ਟਰੈਕਟਰ ਚੰਗਾ ਕੁੱਲ ਮਿਲਾ ਕੇ। ਜੇ ਟਰੈਕਟਰ ਖਰੀਦਣਾ ਚਾਹੁੰਦੇ ਹੋ ਤੁਸੀਂ ਬਾਈ ਅਬੋਹਰ ਤੋਂ ਖਰੀਦ ਸਕਦੇ ਹੋ, ਬਿਲਕੁਲ ਸਸਤੇ ਰੇਟਾਂ ਤੇ ਟਰੈਕਟਰ ਨੇ। ਤੇ ਇਸ ਤੋਂ ਇਲਾਵਾ ਹੋਰ ਵੀ ਬਾਈ ਹੁੰਦੇ ਆ?
ਹਾਂਜੀ, ਹੋਰ ਟਰੈਕਟਰ ਇੱਕ ਹੋਲੈਂਡ ਖੜਾ 3630 ਸੁਪਰ, 2013 ਮਾਡਲ ਹੈ, ਅੱਧੇ ਟਾਇਰ ਹੈ, ਇੰਜਨ ਗੇਅਰ ਦਾ ਓਕੇ ਟਰੈਕਟਰ ਹੈ, ਸਾਰਾ ਜੈਨੂਅਨ ਟਰੈਕਟਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਟਰੈਕਟਰ ਦੇ ਦਿਆਂਗੇ 3,30,000 ਦਾ।
ਠੀਕ ਹੈ ਜੀ। ਹੋਰ?
ਇੱਕ ਟਰੈਕਟਰ ਖੜਾ ਹੈ ਜੀ 3630, 2014 ਮਾਡਲ, 55 ਹਾਰਸ ਪਾਵਰ, 16 ਵਾਲੇ ਟਾਇਰਾਂ 'ਚ, ਟਰੈਕਟਰ ਦੇ 60 ਪੈਸੇ ਟਾਇਰ ਹੈ, ਟਰੈਕਟਰ ਦੇ ਦਿਆਂਗੇ 3,70,000 ਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, 3,70,000 ਦਾ।
ਹਾਂਜੀ, ਇੱਕ 265 ਖੜਾ 2012 ਮਾਡਲ, ਉਹਦੇ ਵੀ ਟਾਇਰ ਹੈਗੇ 80 ਪੈਸੇ, ਟਰੈਕਟਰ ਦੇ ਦਿਆਂਗੇ 260 ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਆਈਸਰ ਖੜਾ 485, 2004 ਮਾਡਲ, ਲਾਲ ਰੰਗ ਦਾ, 45 ਪੈਸੇ ਟਾਇਰ ਹੈ, ਇੰਜਨ ਗੇਅਰ ਦਾ ਓਕੇ ਹੈ, ਟਰੈਕਟਰ ਦੇ ਦਿਆਂਗੇ 1,30,000 ਦਾ।
ਠੀਕ ਹੈ ਜੀ, ਠੀਕ ਹੈ ਜੀ। 1,30,000 ਦਾ।
ਇੱਕ ਫਾਰਮ 60 ਖੜਾ 98 ਮਾਡਲ, ਡਬਲ ਕਿਲਚ ਹੈ, ਅਗਲੇ ਟਾਇਰ ਨਵੇਂ, ਨਵੀਂ ਬੈਟਰੀ ਹੈ, ਪਿਛਲੇ ਟਾਇਰ ਖਤਮ ਹੈ, ਟਰੈਕਟਰ ਦੇ ਦਿਆਂਗੇ 1,20,000 ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ 265 ਖੜਾ ਹੈ 98 ਮਾਡਲ, ਸਾਰਾ ਜੈਨੂਅਨ ਟਰੈਕਟਰ ਹੈ, 45 ਪੈਸੇ ਟਾਇਰ ਹੈ, ਟਰੈਕਟਰ ਦੇ ਦਿਆਂਗੇ 1,20,000 ਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਲੋਕੇਸ਼ਨ ਕੀ ਪੈ ਗਈ ਬਾਈ?
ਬਾਕੀ ਤੇ ਇੱਕ ਜੌਨ ਡੀਅਰ ਖੜਾ ਹੈ 5042, ਮਾਡਲ ਹੈ 2019, 80 ਪੈਸੇ ਟਾਇਰ ਹੈ, ਡਬਲ ਕਿਲਚ ਹੈ, ਨਵੇਂ ਵਰਗਾ ਟਰੈਕਟਰ ਹੈ, ਰਾਜਸਥਾਨ ਦਾ ਨੰਬਰ ਹੈ, ਟਰੈਕਟਰ ਦੇ ਦਿਆਂਗੇ 4,80,000 ਦਾ।
ਅੱਛਾ ਜੀ, ਠੀਕ ਹੈ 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 ਜੀ। ਲੋਕੇਸ਼ਨ ਕੀ ਪੈ ਗਈ ਜੀ?
ਲੋਕੇਸ਼ਨ ਹੈ ਜੀ ਅਬੋਹਰ ਸੀਤੋ ਬਾਈਪਾਸ ਨੇੜੇ ਜੌਨ ਡੀਅਰ ਏਜੰਸੀ, ਪ੍ਰਗਤੀ ਟਰੈਕਟਰਸ ਅਬੋਹਰ।
ਠੀਕ ਹੈ ਜੀ, ਠੀਕ ਹੈ ਜੀ,
ਮੋਬਾਈਲ ਨੰਬਰ ਹੈ 9463428829, ਮੋਬਾਈਲ ਨੰਬਰ 9463428829।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ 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 ਹਾਂਜੀ।
ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।